ਦਲਜੀਤ ਸਿੰਘ ਜੀ, ਗੱਲ ਕਰੀਏ ਵਿਦੇਸ਼ਾਂ ਵਿੱਚ ਇਸ ਵਕਤ ਵੱਡੇ ਟਕਰਾਵ ਦੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ ਸਿੱਖਾਂ ਵਿਚਕਾਰ ਅਤੇ ਪਾਕਿਸਤਾਨ ਦੇ ਨਾਗਰਿਕਾਂ ਵਿਚਕਾਰ ਜੋ ਵਿਦੇਸ਼ਾਂ ਵਿੱਚ ਰਹਿੰਦੇ ਨੇ। ਗੱਲ ਕਰੀਏ ਕਿ ਵੀਡੀਓ ਬਣਾਈ ਜਾ ਰਹੀਆਂ ਨੇ, ਖਾਸ ਕਰ ਟਿਕਟੋਕ ਦੇ ਉੱਤੇ ਵੀਡੀਓ ਬਣਾਈ ਜਾ ਰਹੀਆਂ ਨੇ, ਜਿਸ ਦੇ ਵਿੱਚ ਸਿੱਖ ਗੁਰੂ ਸਾਹਿਬਾਨਾਂ ਨੂੰ ਅਤੇ ਸ਼ਹੀਦਾਂ ਬਾਰੇ ਕਾਫੀ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਨਤੀਜੇ ਵਜੋਂ ਆਪਾਂ ਬੀਤੇ ਦਿਨ ਇੱਕ ਕਹਿ ਲਓ ਕਿ ਖਬਰ ਨੂੰ ਵੀ ਕਵਰ ਕੀਤਾ ਸੀ, ਜਿਸ ਦੇ ਵਿੱਚ ਕਿ ਆਸਟ੍ਰੇਲੀਆ ਵਿੱਚ ਗੁਟਕਾ ਸਾਹਿਬ ਪਾੜੇ ਗਏ ਸੀ ਅਤੇ ਉਹਨਾਂ ਨੂੰ ਆਸਟ੍ਰੇਲੀਆ ਲਿਆ ਕੇ ਉਰੇ ਆਸਟ੍ਰੇਲੀਆ ਤੋਂ ਭਾਰਤ ਲਿਆ ਕੇ ਉਸਦੀ ਬੇਅਦਬੀ ਕੀਤੀ ਗਈ ਸੀਗੀ। ਇਹ ਜੋ ਮਾਹੌਲ ਹੁਣ ਇਹ ਕਾਫੀ ਜ਼ਿਆਦਾ ਵੱਧਦਾ ਜਾ ਰਿਹਾ, ਕਾਫੀ ਜੋ ਇਹ ਸਾਰਾ ਭਖਦਾ ਜਾ ਰਿਹਾ ਮਾਹੌਲ, ਕਿਵੇਂ ਦੇਖਦੇ ਹੋ? ਜੋ ਬਿਆਨਬਾਜ਼ੀ ਰੁਕ ਨਹੀਂ ਰਹੀ, ਟਿਕਟੋਕ ਤੇ ਵੀਡੀਓ ਲਗਾਤਾਰ ਜਾਰੀ ਹੋ ਰਹੀਆਂ ਨੇ ਜਿਨ੍ਹਾਂ ਵਿੱਚ ਗੁਰੂ ਸਾਹਿਬਾਨਾਂ ਨੂੰ ਅਤੇ ਸ਼ਹੀਦਾਂ ਨੂੰ ਵੀ ਵਿੱਚ ਲਿਆ ਜਾ ਰਿਹਾ ਜੀ।
ਹਾਂਜੀ, ਬਿਲਕੁਲ ਬਿਲਕੁਲ, ਬੜੀ ਮੰਦਭਾਗੀ ਇਹ ਘਟਨਾ ਜਿਹੜੀ ਹੈ, ਜੋ ਇਹ ਵਰਤਾਰਾ ਚੱਲਦਾ ਆ ਰਿਹਾ ਤੇ ਤਕਰੀਬਨ ਪਿਛਲੇ ਛੇ ਸੱਤ ਮਹੀਨਿਆਂ ਤੋਂ ਛੇ ਸੱਤ ਮਹੀਨਿਆਂ ਤੋਂ ਲਗਾਤਾਰ ਟਿਕਟੌਕ ਉੱਤੇ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਹੈ। ਮੈਂ ਅੱਜ ਤੁਹਾਨੂੰ ਇਹ ਗੱਲ ਮੈਂ ਤੁਹਾਨੂੰ ਯਾਦ ਕਰਵਾਉਣੀ ਚਾਹੁੰਦਾ ਕਿ ਕਿਸੇ ਸਮੇਂ ਟਿਕਟੌਕ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਵੀ ਚੱਲਦਾ ਸੀ, ਪਰ ਭਾਰਤ ਦੀ ਸਰਕਾਰ ਨੇ ਇਹਨੂੰ ਬੈਨ ਕਰ ਦਿੱਤਾ। ਅੱਜ ਮੈਨੂੰ ਪਤਾ ਲੱਗਦਾ ਵੀ ਕੀ ਕਾਰਨ ਹੋ ਸਕਦੇ ਨੇ, ਭਾਰਤ ਸਰਕਾਰ ਕਿਉਂ ਆਖਰ ਟਿਕਟੌਕ ਨੂੰ ਬੈਨ ਕਰ ਗਈ। ਕੀ ਉਹਨਾਂ ਦਾ ਵਾਕਈ ਚਾਈਨਾ ਦੇ ਨਾਲ ਬਹੁਤਾ ਰੌਲਾ ਸੀ ਕਿ ਅਸੀਂ ਤੁਹਾਡੀ ਐਪ ਨਹੀਂ ਚੱਲਣ ਦੇਣੀ? ਜੇ ਇਹੀ ਗੱਲ ਹੈ ਤੇ ਚਾਈਨਾ ਦਾ ਚਾਈਨਾ ਦੇ ਨਾਲ ਜਿਹੜਾ ਇੰਪੋਰਟ ਐਕਸਪੋਰਟ ਹੈਗਾ ਉਹ ਵੀ ਖਤਮ ਹੋ ਜਾਣਾ ਚਾਹੀਦਾ ਸੀ, ਪਰ ਉਹ ਪਹਿਲਾਂ ਨਾਲੋਂ ਵੱਧ ਗਿਆ। ਸੋ ਆਪਾਂ ਕਿਤੇ ਨਾ ਕਿਤੇ ਇਹ ਮੰਨੀਏ ਵੀ ਟਿਕਟੌਕ ਚਾਈਨਾ ਦੇ ਨਾਲ ਵੈਰ ਕਰਕੇ ਬੰਦ ਨਹੀਂ ਕੀਤੀ ਗਈ। ਉਹਦੇ ਅੰਦਰ ਜਿਹੜੀਆਂ ਆਪਾਂ ਕਹਿ ਲਈਏ ਭਈ ਭਾਰਤ ਦੀਆਂ ਕਿਆਸਰਾਈਆਂ ਜਾਂ ਫਿਰ ਏਜੰਸੀਆਂ ਦਾ ਜਿਹੜਾ ਹੈ ਇਹਦੇ ਬਾਰੇ ਜਿਹੜੀ ਗੱਲਬਾਤ ਹੈ, ਉਹ ਜਦੋਂ ਦੱਸੀ ਗਈ, ਜਦੋਂ ਸਰਕਾਰਾਂ ਦੇ ਨਾਲ ਸਾਂਝੀ ਹੋਈ ਏਜੰਸੀਆਂ ਵੱਲੋਂ ਕਿ ਟਿਕਟੌਕ ਇੱਕ ਐਸਾ ਸਾਧਨ ਹੈ ਕਿ ਜੇ ਤੁਸੀਂ ਅੱਜ ਇੱਕ ਵੀਡੀਓ ਜਿਹੜੀ ਹੈ ਪਾ ਦਿਓ ਤਾਂ ਉਹ ਰਾਤੋਂ ਰਾਤ ਕਰੋੜਾਂ ਲੋਕਾਂ ਤੱਕ ਪਹੁੰਚ ਜਾਏਗੀ। ਉਹਦੇ ਨਾਲ ਫਿਰ ਭਾਰਤ ਨੂੰ ਫਰਕ ਕੀ ਪੈਣਾ ਕਿ ਜਿਹੜੀ ਮਿਨੋਰਿਟੀਜ਼ ਨੇ ਜੋ ਉਹਨਾਂ ਦੇ ਨਾਲ ਵੀ ਕਈ ਕੁਝ ਹੁੰਦਾ ਹੈ, ਜੇ ਉਹ ਵੀਡੀਓਜ਼ ਪੈ ਜਾਣ ਤਾਂ ਵਰਲਡ ਵਾਈਡ ਜਿਹੜੀ ਹੈ ਉਹ ਭਾਰਤ ਦੀ ਛਵੀ ਖਰਾਬ ਹੁੰਦੀ ਹੈ। ਭਾਰਤ ਕਦੇ ਵੀ ਨਹੀਂ ਚਾਹੇਗਾ ਵੀ ਇਹ ਚੀਜ਼ਾਂ ਜਿਹੜੀਆਂ ਹੈ ਫੈਲਣ। ਪਰ ਜਿੱਥੇ ਅੱਜ ਟਿਕਟੌਕ ਵਿਦੇਸ਼ਾਂ ਦੇ ਵਿੱਚ ਚੱਲਦਾ ਹੈ, ਉੱਥੇ ਉਹਦੇ ਪੋਜ਼ਿਟਿਵ ਫਾਇਦੇ ਵੀ ਨੇ। ਬਹੁਤ ਸਾਰੇ ਲੋਕ ਇਹਦੇ ਰਾਹੀਂ ਆਪਣਾ ਬਿਜ਼ਨਸ ਰਨ ਕਰ ਰਹੇ ਨੇ, ਇਨਫੋਰਮੇਟਿਵ ਵੀਡੀਓ ਬਣਾ ਰਹੇ ਹੈ, ਸੋ ਹੋਰ ਬੜਾ ਕੁਝ ਕਰ ਰਹੇ ਆ। ਪਰ ਉਹਦੇ ਨਾਲ ਨਾਲ ਹੇਟ ਜਿਹੜੀ ਆ ਬੜੇ ਵੱਡੇ ਪੱਧਰ ਦੇ ਉੱਤੇ ਸਪਰੈਡ ਹੋ ਰਹੀ ਹੈ। ਮੈਨੂੰ ਨਹੀਂ ਲੱਗਦਾ ਵੀ ਚਾਈਨਾ ਦੀ ਇਹ ਐਪ ਹੈ ਤੇ ਚਾਈਨੀਜ਼ ਲੋਕ ਜਿਹੜੇ ਇਹਦੇ ਐਪ ਦੇ ਮਾਲਕ ਹੋਣਗੇ ਉਹਨਾਂ ਨੂੰ ਕੋਈ ਲੈਣ ਦੇਣ ਹੋਏਗਾ। ਉਹਨਾਂ ਵੱਲੋਂ ਇਹ ਹੈ ਵੀ ਭਾਈ ਸਾਡੀ ਚੱਲਦੀ ਹੈ, ਸਾਡਾ ਪੈਂਤੀ ਪੈਂਤੀ ਹਜ਼ਾਰ ਬੰਦਾ ਇੱਕ ਲਾਈਵ ਦੇਖੀ ਜਾਂਦਾ ਟਿਕਟੌਕ ਤੇ ਬਹਿ ਕੇ, ਤੀਹ ਤੀਹ ਚਾਲੀ ਚਾਲੀ ਹਜ਼ਾਰ ਕਮੈਂਟ ਕਰੀ ਜਾਂਦਾ, ਤੇ ਚਲੋ ਸਾਨੂੰ ਕੀ, ਉਹ ਗਾਲਾਂ ਕੱਢੀ ਜਾਣ ਨਾ ਕੱਢਣ। ਸੋ ਅੱਜ ਵਿਦੇਸ਼ਾਂ ਦੇ ਵਿੱਚ ਇਹ ਗੱਲ ਵੀ ਮੰਨੀ ਜਾਂਦੀ ਸੀ, ਹੁਣ ਮੈਂ ਜਿਹੜੀ ਘਟਨਾ ਦੇ ਵਾਲੇ ਪਾਸੇ ਆਵਾਂ, ਵਿਦੇਸ਼ਾਂ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੁੰਦੀ ਸੀ ਕਿ ਚੜ੍ਹਦੇ ਪੰਜਾਬ ਅਤੇ ਲਹਿੰਦੇ ਪੰਜਾਬ ਦੇ ਜਿਹੜੇ ਜਿਹੜੇ ਸ਼ਖਸ ਨੇ ਜਾਂ ਰਹਿਣ ਵਾਲੇ ਲੋਕ ਨੇ ਵਿਦੇਸ਼ਾਂ 'ਚ, ਇਹਨਾਂ ਦੀ ਆਪਸੀ ਸਾਂਝ ਹੈ। ਇਹ ਜਦੋਂ ਕਿਤੇ ਮਿਲਦੇ ਜੁਲਦੇ ਨੇ, ਬੜਾ ਵਧੀਆ ਇੱਕ ਦੂਸਰੇ ਦੇ ਨਾਲ ਤਾਲਮੇਲ ਬਣਿਆ ਹੋਇਆ, ਯਾਰੀ ਦੋਸਤੀ ਵੀ ਹੈ, ਇਵੈਂਟਸ ਇਕੱਠੇ ਮਨਾਉਂਦੇ ਨੇ, ਮੇਲਿਆਂ ਦੇ ਉੱਤੇ ਇਕੱਠੇ ਰਹਿੰਦੇ ਨੇ। ਪਰ ਅੱਜ ਇੰਨਾ ਜ਼ਹਿਰ ਘੁਲ ਚੁੱਕਿਆ ਦੋਨਾਂ ਕਮਿਊਨਿਟੀਆਂ ਦੇ ਵਿੱਚ, ਇੱਕ ਪਾਸੇ ਪਾਕਿਸਤਾਨ ਦੇ ਮੁਸਲਮਾਨ ਨੇ, ਦੂਜੇ ਪਾਸੇ ਪੰਜਾਬ ਤੋਂ ਗਏ ਹੋਏ ਵਿਦੇਸ਼ਾਂ ਦੇ ਵਿੱਚ ਸਿੱਖ ਨੇ। ਸੋ ਹੋਇਆ ਕੀ ਹੈ, ਅੱਜ ਤੋਂ ਸੱਤ ਕੁ ਮਹੀਨੇ ਪਹਿਲਾਂ ਇੰਗਲੈਂਡ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਜਿਹਦੇ ਵਿੱਚ ਤੇਰਾਂ ਸਾਲ ਦੀ ਜਿਹੜੀ ਲੜਕੀ ਹੈ, ਸਿੱਖ ਲੜਕੀ ਦਾ ਧਰਮ ਤਬਦੀਲ ਕਰਵਾ ਲਿਆ ਜਾਂਦਾ ਹੈ, ਉਹਨੂੰ ਵਰਗਲਾ ਕੇ ਤੇ ਉਹਨੂੰ ਇਸਲਾਮ ਧਰਮ ਕਬੂਲ ਕਰਵਾ ਲਿਆ ਜਾਂਦਾ ਹੈ। ਇਹ ਖਬਰ ਜਦੋਂ ਸਿੱਖਾਂ 'ਚ ਫੈਲਦੀ ਹੈ ਤਾਂ ਹਿਰਦੇ ਦੁਖੀ ਹੁੰਦੇ ਨੇ ਕਿ ਭਾਈ ਅਠਾਰਾਂ ਸਾਲ ਤੋਂ ਉੱਪਰ ਤਾਂ ਠੀਕ ਹੈ, ਜੇ ਕੋਈ ਜਾਂਦਾ ਤੇ ਜੀ ਸਦਕੇ ਜਾਵੇ, ਅਸੀਂ ਕਿਸੇ ਦੀਆਂ ਲੱਤਾਂ ਨਹੀਂ ਫੜਦੀਆਂ, ਅਸੀਂ ਕਿਸੇ ਦਾ ਪਹੁੰਚਾ ਨਹੀਂ ਫੜਨਾ, ਉਹਦੀ ਆਪਣੀ ਮਰਜ਼ੀ ਹੈ। ਜੇਕਰ ਉਹਨੂੰ ਲੱਗਦਾ ਵੀ ਉਹ ਇਸਲਾਮ 'ਚ ਜਾਣਾ ਚਾਹੁੰਦਾ ਜਾਂ ਕ੍ਰਿਸਚੀਅਨ ਬਣਨਾ ਚਾਹੁੰਦਾ ਜਾਂ ਕਿਸੇ ਵੀ ਧਰਮ 'ਚ ਜਾਣਾ ਚਾਹੁੰਦਾ, ਬੇਸ਼ੱਕ ਜਾਵੇ। ਸੋ ਸਿੱਖ ਜਿਹੜਾ, ਸਿੱਖ ਧਰਮ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਹੁੰਦਾ, ਅਸੀਂ ਧੱਕੇ ਨਾਲ ਬੰਨ੍ਹ ਕੇ ਰੱਖਣ ਵਾਲਿਆਂ 'ਚੋਂ ਨਹੀਂ ਹੈਗੇ। ਸੋ ਸਿੱਖ ਦੀ ਸਿੱਖ ਧਰਮ ਦੀ ਫਿਲਾਸਫੀ ਇਹ ਹੈ ਕਿ ਅਸੀਂ ਧੱਕੇ ਨਾਲ ਨਹੀਂ ਬੰਨ੍ਹਣਾ। ਜੇ ਤੁਹਾਨੂੰ ਲੱਗਦਾ ਕਿ ਭਾਈ ਤੁਸੀਂ ਵਾਕਈ ਦੂਜੇ ਧਰਮਾਂ 'ਚ ਜਾ ਕੇ ਖੁਸ਼ ਹੋ ਤਾਂ ਬੇਸ਼ੱਕ ਜਾਓ। ਪਰ ਦੂਸਰੇ ਪਾਸੇ ਜਦੋਂ ਵੇਖਦੇ ਹਾਂ ਕਿ ਸਾਡੇ ਪਾਕਿਸਤਾਨੀ ਜਿਹੜੇ ਭਰਾ ਨੇ ਸਾਡੇ, ਉਹਨਾਂ ਦੇ ਵਿੱਚ ਇਹ ਗੱਲ ਬੜੇ ਵੱਡੇ ਪੱਧਰ ਦੇ ਉੱਤੇ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਵਿਦੇਸ਼ਾਂ ਦੇ ਵਿੱਚ ਇਹ ਕਾਂਡ ਬੜੇ ਵੱਡੇ ਪੱਧਰ ਦੇ ਉੱਤੇ ਵਾਪਰਿਆ ਕਿ ਪਾਕਿਸਤਾਨ ਦੇ ਲੋਕਾਂ ਦੇ ਕੁਝ ਗਰੁੱਪ ਬਣੇ ਹੋਏ ਨੇ, ਖਾਸ ਤੌਰ ਦੇ ਉੱਤੇ ਇੰਗਲੈਂਡ ਦੇ ਵਿੱਚ, ਉਹਨਾਂ ਦੀਆਂ ਜ਼ਿੰਮੇਵਾਰੀਆਂ ਡਿਊਟੀਆਂ ਲੱਗੀਆਂ ਹੋਈਆਂ ਕਿ ਤੁਸੀਂ ਦੂਜੇ ਧਰਮਾਂ ਦੀਆਂ ਕੁੜੀਆਂ ਜਿਹੜੀਆਂ ਨੇ ਉਹਨਾਂ ਨੂੰ ਵਰਗਲਾ ਕੇ ਤੇ ਆਪਣੇ ਧਰਮ ਦੇ ਵਿੱਚ ਲੈ ਕੇ ਆਉਣਾ, ਉਸ ਤੋਂ ਬਾਅਦ ਉਹਨਾਂ ਨੂੰ ਤੁਸੀਂ ਪਾਕਿਸਤਾਨ ਦੀ ਧਰਤੀ ਤੇ ਲਿਆਓ, ਉਹਨਾਂ ਦੇ ਨਾਲ ਫਿਰ ਇੱਥੇ ਤੁਸੀਂ ਆਪਣਾ ਜੋ ਵੀ ਕੰਮ ਕਰਨਾ, ਕੁਕਰਮ ਕਰਨੇ ਆ ਕਰੋ, ਉਸ ਤੋਂ ਬਾਅਦ ਉਹਨੂੰ ਵੇਚ ਵੀ ਦਿੱਤਾ ਜਾਂਦਾ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਇੰਗਲੈਂਡ ਦੇ ਵਿੱਚ ਹੋਈਆਂ, ਜਿਹਦੇ ਤੋਂ ਸਿੱਖ ਪਰਿਵਾਰ ਦੁਖੀ ਹੋਏ। ਬੜੇ ਪੀੜਤ ਪਰਿਵਾਰ ਨੇ ਜਿਨ੍ਹਾਂ ਨੇ ਬਾਅਦ ਚ ਅੱਗੇ ਆ ਕੇ ਆਪਣੀਆਂ ਕਹਾਣੀਆਂ ਦੱਸੀਆਂ ਕਿ ਕਿਵੇਂ ਸਾਡੀ ਲੜਕੀ ਜਿਹੜੀ ਹੈ ਉਹਨੂੰ ਗੁੰਮਰਾਹ ਕੀਤਾ ਗਿਆ, ਗੁੰਮਰਾਹ ਕਰਕੇ ਤੇ ਉਹਨੂੰ ਪਾਕਿਸਤਾਨ ਲਿਜਾਇਆ ਗਿਆ। ਉੱਥੇ ਹੀਰਾ ਮੰਡੀ ਜਿਹੜੀ ਹੈ, ਇੱਕ ਵੇਸ਼ਵਾ ਮੰਡੀ ਜਿਹਨੂੰ ਰੈੱਡ ਲਾਈਟ ਏਰੀਆ ਕਿਹਾ ਜਾਂਦਾ ਹੈ, ਉੱਥੇ ਉਹ ਲੜਕੀਆਂ ਵੇਚ ਵੀ ਦਿੱਤੀਆਂ ਗਈਆਂ, ਬਹੁਤ ਸਾਰੀਆਂ ਵਾਪਸ ਹੀ ਨਹੀਂ ਪਰਤ ਸਕੀਆਂ ਇੰਗਲੈਂਡ। ਸੋ ਇਹੋ ਜਿਹੇ ਕਾਂਡ ਜਿਹੜੇ ਨੇ ਇੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਹੋ ਰਹੇ ਆ, ਜਿਹਨੂੰ ਲੈ ਕੇ ਫਿਰ ਸਿੱਖਾਂ ਦੇ ਵਿੱਚ ਰੋਸ ਹੈ ਤੇ ਸਿੱਖਾਂ ਦੇ ਕਈ ਗਰੁੱਪ ਨੇ ਜਿਹੜੇ ਇਹਦੇ ਉੱਤੇ ਕੰਮ ਕਰ ਰਹੇ ਆ। ਸਿੱਖ ਯੂਥ ਯੂਕੇ ਇੱਕ ਗਰੁੱਪ ਹੈ ਜੋ ਇਹਦੇ ਉੱਤੇ ਕੰਮ ਕਰ ਰਿਹਾ, ਉਹ ਇਹਨਾਂ ਲੋਕਾਂ ਨੂੰ ਫੜਦਾ ਜਾਂ ਆਪਣੇ ਲੜਕੀਆਂ ਜਿਹੜੀਆਂ ਨੇ ਖਾਸ ਤੌਰ ਤੇ ਸਿੱਖਾਂ ਦੀਆਂ, ਉਹਨਾਂ ਨੂੰ ਐਜੂਕੇਟ ਕਰਦਾ ਕਿ ਤੁਹਾਨੂੰ ਕਿਵੇਂ ਵਰਗਲਾ ਲਿਆ ਜਾਂਦਾ, ਕਿਵੇਂ ਹੱਥਾਂ ਦੇ ਵਿੱਚ ਝੂਠੇ ਮੁੱਠੇ ਕੜੇ ਪਾਏ ਜਾਂਦੇ ਆ, ਕਿਵੇਂ ਸਿਰਾਂ ਦੇ ਉੱਤੇ ਖੰਡੇ ਵਾਲੇ ਰੁਮਾਲ ਬੰਨੇ ਹੁੰਦੇ ਆ, ਕਿਵੇਂ ਪਹਿਲੀ ਪੌੜੀ ਪਾਠ ਦੀ ਯਾਦ ਕੀਤੀ ਹੁੰਦੀ ਹੈ ਤੇ ਕਿਵੇਂ ਤੁਹਾਨੂੰ ਸਕੂਲਾਂ ਦੇ ਆਲੇ ਦੁਆਲੇ ਜਾਂ ਫਿਰ ਨਗਰ ਕੀਰਤਨਾਂ ਦੇ ਵਿੱਚ ਇਹ ਲੋਕ ਮਿਲਦੇ ਨੇ ਤੇ ਤੁਹਾਡੇ ਨਾਲ ਨਜ਼ਦੀਕੀ ਵਧਾਉਂਦੇ ਆ ਤੇ ਤੁਹਾਨੂੰ ਲੱਗਦਾ ਕਿ ਭਾਈ ਇਹ ਸਿੱਖ ਹੀ ਨੇ ਜਾਂ ਫਿਰ ਇਹਨਾਂ ਨੇ ਸਿੱਖ ਬਣ ਜਾਣਾ, ਇਹਨਾਂ ਦੀ ਤਾਂ ਸਿੱਖੀ 'ਚ ਸ਼ਰਧਾ ਬੜੀ ਹੈ ਤੇ ਚਲੋ ਕਿਉਂ ਨਹੀਂ ਇਹਦੇ ਨਾਲ ਪਿਆਰ ਪਾ ਲਿਆ ਜਾਵੇ ਜਾਂ ਇਹਦੇ ਨਾਲ ਇਹ ਇਹਦੇ ਨਾਲ ਜਿਹੜੇ ਨਿਕਾਹ ਜਾਂ ਵਿਆਹ ਕਰਵਾ ਲਿਆ ਜਾਵੇ। ਸੋ ਇਸ ਤਰੀਕੇ ਦੇ ਨਾਲ ਇੱਥੇ ਐਜੂਕੇਟ ਕੀਤਾ ਜਾਂਦਾ ਸਿੱਖ ਯੂਥ ਯੂਕੇ ਵੱਲੋਂ। ਪਰ ਫਿਰ ਵੀ ਐਸੀਆਂ ਘਟਨਾਵਾਂ ਜਿਹੜੀਆਂ ਉਹ ਲਗਾਤਾਰ ਹੁੰਦੀਆਂ ਨਜ਼ਰ ਆ ਰਹੀਆਂ। ਤੇਰਾਂ ਸਾਲ ਦੀ ਲੜਕੀ ਦੀ ਜਦੋਂ ਇਹ ਗਰੂਮਿੰਗ ਹੁੰਦੀ ਹੈ, ਉਸ ਤੋਂ ਬਾਅਦ ਇੱਕ ਯੂਕੇ ਦੇ ਵਿੱਚ ਰਹਿਣ ਵਾਲਾ ਟਿਕਟੋਕਰ ਸਿੱਖ ਹੈ, ਸਿੱਖ ਉਹਦੀ ਕੋਈ ਏਜ ਜੇ ਕਹੀਏ ਕਿ ਉਹ ਪੈਂਤਾਲੀ ਤੋਂ ਪੰਜਾਹ ਸਾਲ ਦੇ ਵਿੱਚ ਹੋਏਗਾ, ਮਤਲਬ ਕਾਫੀ ਟਿਕਟੋਕ ਵੀਡੀਓ ਬਣਾਉਣ ਵਾਲਾ ਉਹ ਸਿੱਖ ਸਰਦਾਰ ਸੀ। ਸੋ ਉਹਨੇ ਇੱਕ ਵੀਡੀਓ ਪਾ ਦਿੱਤੀ ਜਿਹਦੇ ਵਿੱਚ ਉਹਨੇ ਇਹ ਗੱਲ ਦਾ ਰੋਸ ਵੀ ਜਤਾਇਆ ਕਿ ਭਾਈ ਆਹ ਕੁਛ ਹੁੰਦਾ ਹੈ, ਪਰ ਉਹਨੇ ਇੱਕ ਨਾਲ ਗੱਲ ਕਹਿ ਦਿੱਤੀ ਵੀ ਅਸੀਂ ਵੀ ਹੁਣ ਇਸ ਤਰ੍ਹਾਂ ਹੀ ਕਰਿਆ ਕਰਾਂਗੇ ਜਿਸ ਤਰ੍ਹਾਂ ਸਾਡੀਆਂ ਲੜਕੀਆਂ ਦੇ ਨਾਲ ਕਰਦੇ ਹੋ। ਸੋ ਉਹ ਵੀਡੀਓ ਬਣੀ ਤੇ ਉਸ ਤੋਂ ਬਾਅਦ ਸਿੱਖਾਂ ਦੇ ਖਿਲਾਫ ਇੰਨਾ ਜ਼ਹਿਰ ਟਿਕਟੋਕ ਦੇ ਉੱਤੇ ਵੇਖਣ ਨੂੰ ਮਿਲਿਆ। ਜਰਮਨ ਦੇ ਵਿੱਚ ਇੱਕ ਆਪਣੇ ਆਪ ਨੂੰ ਸੱਚਾ ਮੁਸਲਮਾਨ ਦੱਸਣ ਵਾਲਾ ਇੱਕ ਬੇਗੈਰਤ ਜਿਹਾ ਇਨਸਾਨ ਹੈ ਜਿਹਦੀ ਜਿਹਨੇ ਨਫ਼ਰਤ ਇਹ ਫੈਲਾਈ ਤੇ ਅੱਜ ਉਹ ਨਫ਼ਰਤ ਜਿਹੜੀ ਹੈ ਉਹ ਸਿਰ ਚੜ੍ਹ ਬੋਲ ਰਹੀ ਹੈ ਹਰ ਇੱਕ ਦੇ ਉੱਤੇ। ਉਧਰੋਂ ਜਿਹੜੇ, ਕਿਉਂਕਿ ਇੱਕ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਟਿਕਟੋਕ ਜਿਹੜੀ ਆ ਪਾਕਿਸਤਾਨ ਦੇ ਵਿੱਚ ਚੱਲਦੀ ਹੈ, ਪਰ ਚੜ੍ਹਦੇ ਪੰਜਾਬ ਯਾਨੀ ਕਿ ਸਾਡੇ ਵਾਲੇ ਪਾਸੇ ਨਹੀਂ ਚੱਲਦੀ। ਹੁਣ ਉਹਦੇ ਸਪੋਰਟ ਕਰਨ ਦੇ ਲਈ ਪਾਕਿਸਤਾਨ ਤੋਂ ਪਾਕਿਸਤਾਨ ਤੋਂ ਬਹੁਤ ਸਾਰੇ ਲੋਕ ਜਿਹੜੇ ਉਹਦੀ ਸੋਚਦੇ ਹੋਣਗੇ, ਜੋ ਸਿੱਖਾਂ ਦੇ ਖਿਲਾਫ ਜਾਂ ਦੂਜੇ ਧਰਮਾਂ ਦੇ ਖਿਲਾਫ ਜ਼ਹਿਰ ਰੱਖਦੇ ਹੋਣਗੇ, ਸੋ ਉਹਨਾਂ ਦਾ ਇੱਕ ਵੱਡਾ ਗਰੁੱਪ ਬਣ ਚੁੱਕਿਆ। ਇੱਕ ਗਰੁੱਪ ਹੀ ਨਹੀਂ ਮੈਂ ਕਹਾਂਗਾ, ਕਾਫਲਾ ਉਹਨਾਂ ਨੇ ਬਣਾ ਲਿਆ ਜਿਹੜੇ ਨਫ਼ਰਤ ਫੈਲਾਉਣ ਵਾਲੇ ਹੈਗੇ ਆ। ਸੋ ਤਕਰੀਬਨ ਮੈਨੂੰ ਲੱਗਦਾ ਵੀ ਉਹ ਕਿਤੇ ਦੋ ਚਾਰ ਹਜ਼ਾਰ ਬੰਦਾ ਹੀ ਕਿਉਂ ਨਾ ਹੋਵੇ, ਹੋਏਗਾ ਬੇਸ਼ੱਕ ਉਹ। ਸੋ ਉਹਨਾਂ ਨੇ ਕੀ ਕੀਤਾ ਫਿਰ ਕਿ ਸਿੱਖ ਧਰਮ ਦੇ ਖਿਲਾਫ ਸਿੱਖ ਗੁਰੂਆਂ ਦੀਆਂ ਫੋਟੋਆਂ ਗਲਤ ਐਡਿਟ ਕਰਕੇ ਬਣਾ ਕੇ, ਉਸ ਤੋਂ ਬਾਅਦ ਸਿੱਖ ਸ਼ਹੀਦਾਂ ਦੀਆਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਜਾਂ ਫਿਰ ਹੋਰ ਲੋਕਾਂ ਦੀਆਂ, ਹੋਰ ਸਾਡੇ ਜਿਹੜੇ ਯੋਧੇ ਨੇ ਉਹਨਾਂ ਦੀਆਂ ਤਸਵੀਰਾਂ ਐਡਿਟ ਕਰ ਕਰਕੇ, ਗੁਰੂ ਗ੍ਰੰਥ ਸਾਹਿਬ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਐਡਿਟ ਕਰ ਕਰਕੇ, ਉਹਦੇ ਉੱਪਰ ਚੱਪਲਾਂ ਤੱਕ, ਬੂਟ ਤੱਕ ਰੱਖ ਰੱਖ ਕੇ ਫੋਟੋਆਂ ਬਣਾ ਕੇ ਤੇ ਉਹਨਾਂ ਨੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜਦੋਂ ਫਿਰ ਸਾਡੇ ਇਸ ਪਾਸੇ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਜਦੋਂ ਉਹਨਾਂ ਤੱਕ ਉਹ ਵੀਡੀਓ ਪਹੁੰਚੀਆਂ ਤੇ ਉਹ ਉਹਨਾਂ ਨੂੰ ਲੱਗਿਆ ਵੀ ਸਾਨੂੰ ਜਵਾਬ ਦੇਣਾ ਚਾਹੀਦਾ, ਸੋ ਫਿਰ ਉਧਰੋਂ ਉਹ ਵੀ ਸ਼ੁਰੂ ਹੋ ਗਏ। ਤੇ ਇਹ ਕੀ ਹੋਇਆ ਵੀ ਇਹ ਕੰਮ ਹੁਣ ਤੱਕ ਚੱਲਦਾ ਆ ਰਿਹਾ, ਲਗਾਤਾਰ ਚੱਲਦਾ ਆ ਰਿਹਾ। ਤੇ ਉਹ ਜਰਮਨ ਦੇ ਵਿੱਚ ਬੈਠਾ ਗੋਂਡਲ ਨਾਂ ਦਾ ਜਿਹੜਾ ਸ਼ਖਸ ਹੈ, ਤੇ ਸਾਡੇ ਜਰਮਨ ਵਾਲੇ ਜਿਹੜੇ ਸਿੱਖ ਵਸਣ ਵਾਲੇ ਉੱਥੇ ਹੈ, ਉਹਨਾਂ ਨੇ ਮੈਨੂੰ ਲੱਗਦਾ ਵੀ ਇੰਨਾ ਜ਼ਰੂਰੀ ਨਹੀਂ ਸਮਝਿਆ ਕਿ ਅਸੀਂ ਕੋਈ ਕਾਨੂੰਨੀ ਕਾਰਵਾਈ ਉਸ ਬੰਦੇ ਦੇ ਉੱਤੇ ਕਰਵਾ ਲਈਏ। ਵੀਡੀਓ ਦੇ ਰੂਪ ਦੇ ਵਿੱਚ ਪ੍ਰੂਫ ਨੇ। ਤੁਸੀਂ ਵਿਦੇਸ਼ਾਂ ਦੇ ਵਿੱਚ, ਜਰਮਨ ਦੇ ਵਿੱਚ ਰਹਿੰਦਿਆਂ ਨੂੰ ਵੀ ਤੁਹਾਨੂੰ ਤਕਰੀਬਨ ਪੰਜਾਹ ਤੋਂ ਸੱਠ ਸਾਲ, ਜੇ ਮੈਂ ਗਲਤ ਨਾ ਹੋਵਾਂ, ਹੋ ਗਏ ਹੋਣਗੇ। ਸੋ ਸਾਡੇ ਲੋਕ ਜਿਹੜੇ ਸਾਡੇ ਸਿੱਖ ਧਰਮ ਦੇ ਲੋਕ ਜਰਮਨੀ ਦੇ ਵਿੱਚ ਰਹਿੰਦੇ ਨੇ, ਉਹ ਇੰਨੇ ਵੀ ਕੈਪੇਬਲ ਨਹੀਂ ਹੈਗੇ, ਇੰਨੇ ਕਾਬਲ ਨਹੀਂ ਹੈ ਕਿ ਇੱਕ ਬੰਦੇ ਦੇ ਖਿਲਾਫ ਤੁਸੀਂ ਕਾਨੂੰਨੀ ਜਿਹੜਾ ਸਟੈਪ ਲੈ ਸਕੋ, ਕੋਈ ਵਕੀਲ ਹਾਇਰ ਕਰ ਸਕੋ, ਕੋਈ ਪੁਲਿਸ ਰਿਪੋਰਟ ਕਰ ਸਕੋ। ਮੈਂ ਤੇ ਇਹ ਕਹਿਣਾ ਕਿ ਭਾਈ ਜਰਮਨ ਦੇ ਵਿੱਚ ਰਹਿਣ ਵਾਲਿਓ, ਤੁਹਾਡੇ ਨਾਲੋਂ ਤਾਂ ਤੁਹਾਡੀਆਂ ਜਿਹੜੀਆਂ ਜਰਮਨ ਦੀਆਂ ਏਜੰਸੀਆਂ ਤੇਜ਼ ਨੇ, ਜਿਨ੍ਹਾਂ ਨੇ ਇੱਕ ਵਾਰੀ ਇੱਕ ਜੋੜਾ ਜਿਹੜਾ ਹੈ ਉਹਨੂੰ ਕਾਬੂ ਕੀਤਾ, ਜਿਹੜਾ ਸਿੱਖਾਂ ਦੀਆਂ ਸਾਰੀਆਂ ਜਿਹੜੀਆਂ ਜਿਹੜੀਆਂ ਗੁਪਤ, ਜਿਹੜੇ ਆਪਾਂ ਕਹੀਏ ਸੀਕ੍ਰੇਟ ਜਿਹੜੇ ਸੀਗੇ, ਉਹ ਇੰਡੀਅਨ ਏਜੰਸੀਆਂ ਨੂੰ ਦਿੰਦਾ ਸੀ। ਸੋ ਤੁਸੀਂ ਜਰਮਨ ਦੇ ਵਿੱਚ ਜਾਂ ਫਿਰ ਯੂਰਪ ਦੇ ਵਿੱਚ, ਮੈਂ ਯੂਰਪ ਵਾਲਿਆਂ ਨੂੰ ਬਾਅਦ ਚ ਕਹਾਂਗਾ ਕਿਉਂਕਿ ਲੋਕਲ ਤਾਂ ਜਰਮਨ ਦੇ ਵਿੱਚ ਆ ਉਹ ਬੰਦਾ ਰਹਿਣ ਵਾਲਾ। ਸੋ ਤੁਸੀਂ ਇੰਨਾ ਵੀ ਨਹੀਂ ਕਰ ਸਕੇ ਹੁਣ ਤੱਕ, ਸੱਤ ਮਹੀਨੇ ਹੋ ਗਏ ਤੇ ਮੈਂ ਕਦੇ ਵੀ ਇੱਕ ਵੀ ਕਿਸੇ ਜਰਮਨ ਦੇ ਜ਼ਿੰਮੇਵਾਰ ਸਿੱਖ ਵੱਲੋਂ ਕੋਈ ਬਿਆਨ, ਕੋਈ ਵੀਡੀਓ ਉਹਦੇ ਵੱਲੋਂ ਨਹੀਂ ਸੁਣੀ ਕਿ ਅਸੀਂ ਆਹ ਕਾਰਵਾਈ ਕਰਨ ਜਾ ਰਹੇ ਹਾਂ ਜਾਂ ਫਿਰ ਇਸ ਤਰ੍ਹਾਂ ਆਪਾਂ ਕਰਾਂਗੇ। ਕੋਈ ਵਿਉਂਤਬੰਦੀ, ਕੋਈ ਕਿਸੇ ਤਰੀਕੇ ਦਾ ਕੋਈ ਗੱਲਬਾਤ ਜਿਹੜੀ ਹੈ ਉਹ ਹਜੇ ਤੱਕ ਜਰਮਨ ਦੇ ਸਿੱਖਾਂ ਵੱਲੋਂ ਸਾਹਮਣੇ ਨਹੀਂ ਆਈ। ਸੋ ਇਹੀ ਕਿਤੇ ਮੈਂ ਕਹਿਣਾ ਹੁੰਦਾ ਵੀ ਜੇ ਕਿਤੇ ਸਾਡੇ ਇੰਗਲੈਂਡ ਦੇ ਵਿੱਚ ਇਹ ਕੰਮ ਹੋਇਆ ਹੁੰਦਾ ਤਾਂ ਹੁਣ ਤੱਕ ਬਹੁਤ ਕੁਝ ਹੋ ਜਾਣਾ ਸੀ, ਉਹਦੇ ਉੱਤੇ ਕਾਨੂੰਨੀ ਕਾਰਵਾਈਆਂ ਬੜੀਆਂ ਵੱਡੀਆਂ ਹੋ ਜਾਣੀਆਂ ਸੀ। ਤੇ ਮੈਂ ਇਹਦੇ ਨਾਲੋਂ ਨਾਲ ਆਸਟ੍ਰੇਲੀਆ ਦੇ ਸਿੱਖਾਂ ਨੂੰ ਵੀ ਦਾਦ ਦਿੰਦਾ, ਜਿਨ੍ਹਾਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਬੰਦਾ ਜਿਹੜਾ ਹੈਗਾ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ ਉਹਨੂੰ ਅਰੈਸਟ ਤੱਕ ਕਰਵਾ ਦਿੱਤਾ। ਸੋ ਜਰਮਨ ਵਾਲੇ ਸਿੱਖਾਂ ਦੇ ਅੱਗੇ ਬੜਾ ਵੱਡਾ ਚੈਲੰਜ ਹੈ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਚਾਹਾਂਗਾ ਕਿਉਂਕਿ ਬਹੁਤ ਸੂਝਵਾਨ ਸਿੱਖ ਵੀ ਜਰਮਨ ਦੇ ਵਿੱਚ ਵੱਸਦੇ ਆ, ਪਰ ਮੈਨੂੰ ਨਹੀਂ ਲੱਗਦਾ, ਪਰ ਮੈਂ ਇਹ ਨਹੀਂ ਸਮਝ ਰਿਹਾ ਵੀ ਕਿਉਂ ਉਹ ਇਸ ਗੱਲ ਨੂੰ ਇਗਨੋਰ ਕਰ ਰਹੇ ਨੇ। ਬਹੁਤ ਵੱਡਾ ਆਪਾਂ ਕਹੀਏ ਵੀ ਇਹ ਜ਼ਹਿਰ ਜਿਹੜਾ ਹੈਗਾ ਉਹ ਫੈਲ ਚੁੱਕਿਆ ਤੇ ਜਿਹਦੇ ਹੁਣ ਸਿੱਟੇ ਮੈਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਪਰ ਉਹ ਆਪਾਂ ਉਹਨੂੰ ਅਪਲੋਡ ਨਹੀਂ ਕਰ ਸਕੇ। ਦੀਪਨ, ਇਹ ਜਿਹੜਾ ਮਸਲਾ ਇਸ ਵੇਲੇ ਚੱਲਦਾ ਪਿਆ ਨਾ, ਇਹਦੇ ਨਤੀਜੇ ਜਿਹੜੇ ਹੈ ਉਹ ਕਤਲਾਂ ਦੇ ਨਾਲ ਨਿਕਲਣਗੇ, ਜੇਲ੍ਹਾਂ ਦੇ ਨਾਲ ਨਿਕਲਣਗੇ। ਜੇ ਇਹ ਨਾ ਇਸ ਤਰੀਕੇ ਦੀ ਜਿਹੜੀ ਉਹਦੀ ਆਊਟਪੁੱਟ ਨਾ ਨਿਕਲੀ ਤਾਂ ਦੋ ਕਮਿਊਨਿਟੀਆਂ ਦੇ ਵਿੱਚ ਇੱਕ ਵੱਡਾ ਆਪਾਂ ਕਹੀਏ ਵੀ ਇੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਦੰਗਾ ਹੋ ਸਕਦਾ, ਵਿਦੇਸ਼ਾਂ ਦੇ ਵਿੱਚ ਇਹ ਭਾਈਚਾਰਾ ਖਤਮ ਹੋ ਸਕਦਾ। ਸੋ ਇਹਦਾ ਫਿਰ ਜਿਹੜਾ ਆਪਾਂ ਕਹੀਏ ਵੀ ਸਾਰਾ ਜੋ ਵੀ ਉਹਦੀ ਜ਼ਹਿਰ ਹੋਣੀ ਹੈ ਉਹ ਪਾਕਿਸਤਾਨ ਦੇ ਵਿੱਚ ਵੀ ਸਿੱਖਾਂ ਦੇ ਨਾਲ ਹੋ ਸਕਦੀ ਹੈ, ਚੜ੍ਹਦੇ ਪੰਜਾਬ ਦੇ ਵਿੱਚ ਮੁਸਲਮਾਨਾਂ ਨਾਲ ਹੋ ਸਕਦੀ ਹੈ, ਕਸ਼ਮੀਰ ਦੇ ਵਿੱਚ ਹੋ ਸਕਦੀ ਹੈ। ਸੋ ਅਮਰੀਕਾ, ਕੈਨੇਡਾ, ਇੰਗਲੈਂਡ, ਇਹ ਸਾਰੇ ਕਾਸੇ ਸਾਰੇ ਪਾਸੇ ਇਹ ਫੈਲ ਸਕਦਾ। ਸੋ ਮੈਂ ਬੇਨਤੀ ਕਰਦਾ ਕਿ ਸਾਡੇ ਜਿਹੜੇ ਸੂਝਵਾਨ ਸਿੱਖ ਨੇ, ਖਾਸ ਤੌਰ ਤੇ ਮੈਂ ਜਰਮਨ ਵਾਲਿਆਂ ਨੂੰ ਬੇਨਤੀ ਕਰਦਾ ਕਿ ਕਾਨੂੰਨੀ ਕਾਰਵਾਈ ਕਰਕੇ ਇਸ ਬੰਦੇ ਨੂੰ ਜਿੰਨੀ ਜਲਦੀ ਹੋ ਸਕਦਾ ਨੱਥ ਪਵਾਈ ਜਾਵੇ, ਕਿਉਂਕਿ ਆਲਰੇਡੀ ਮੈਂ ਦੇਖ ਰਿਹਾ, ਮੈਂ ਉਹ ਗੱਲ ਕਰ ਰਿਹਾ ਸੀ, ਮੀਡੀਆ ਅਸੀਂ ਕੋਈ ਵਾਇਲੈਂਸ ਜਿਹੜੀ ਆ ਉਹ ਪੈਦਾ ਨਹੀਂ ਕਰਦੇ ਜਾਂ ਆਪਾਂ ਭੜਕਾਉਂਦੇ ਨਹੀਂ ਲੋਕਾਂ ਨੂੰ, ਪਰ ਮੈਂ ਟਿਕਟੌਕ ਦੇ ਉੱਤੇ ਉਹ ਵੀਡੀਓ ਵੀ ਦੇਖੀਆਂ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਵੀ ਅਸੀਂ ਗੋਂਡਲ ਦਾ ਸੋਧਾ ਲਾਵਾਂਗੇ। ਸੋ ਉਹਦੇ ਸੋਧਾ ਲਾਉਣ ਦਾ ਮਤਲਬ ਇਹ ਹੈ ਕਿ ਇੱਕ ਬੰਦਾ ਜਿਹੜਾ ਹੈ ਉਹ ਕਤਲ ਹੋ ਜਾਏਗਾ, ਕਿਉਂਕਿ ਉਹ ਜ਼ਹਿਰ ਇੰਨੀ ਫੈਲ ਚੁੱਕੀ ਹੈ ਲੋਕਾਂ ਦੇ ਵਿੱਚ, ਉਹਨੇ ਫੈਲਾ ਦਿੱਤੀ ਉਹ ਬੰਦੇ ਨੇ। ਮਤਲਬ ਕਿ ਆਮ ਸਾਡੇ ਨੌਜਵਾਨ ਜਿਹੜੇ ਨੇ ਉਹ ਤਾਂ ਤਪੇ ਫਿਰਦੇ ਆ, ਭੜਕੇ ਫਿਰਦੇ ਆ ਵੀ ਆਪਾਂ ਕਰ ਦਈਏ ਕੁਛ। ਸੋ ਉਹਦੇ ਤੋਂ ਪਹਿਲਾਂ ਕਿ ਕੁਛ ਕਤਲ ਹੋ ਜਾਣ, ਕੁਛ ਸਾਡੇ ਨੌਜਵਾਨ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਚਲੇ ਜਾਣ, ਤਾਂ ਇਸ ਸਾਰੇ ਕਾਸੇ ਨੂੰ ਰੋਕਣ ਲਈ ਜਿਹੜਾ ਹੈਗਾ ਉਹ ਕੰਮ ਕਰਨਾ ਚਾਹੀਦਾ। ਇੱਕ ਵੱਡੀ ਵੱਡੀ ਜਿਹੜੀ ਕਾਰਵਾਈ ਹੈ ਉਹ ਇਹੀ ਆ ਵੀ ਤੁਸੀਂ ਕਾਨੂੰਨੀ ਤੌਰ ਦੇ ਉੱਤੇ ਇਸ ਬੰਦੇ ਦੇ ਉੱਤੇ ਕਾਰਵਾਈ ਕਰਾਓ ਤਾਂ ਕਿ ਇਹ ਜਿਹੜਾ ਜੋ ਇਸ ਵੇਲੇ ਚੱਲ ਰਿਹਾ ਉਹ ਇੱਥੇ ਹੀ ਥੰਮ ਜਾਵੇ, ਵਧੇ ਨਾ ਤੇ ਆਪਸ 'ਚ ਦੋ ਕਮਿਊਨਿਟੀਆਂ ਜਿਹੜੀਆਂ ਹੈਗੀਆਂ ਉਹ ਨਾ ਲੜਨ। ਤੇ ਮੈਂ ਜਿਹੜੇ ਲਹਿੰਦੇ ਪੰਜਾਬ ਵਾਲੇ ਸਾਡੇ ਪਾਕਿਸਤਾਨੀ ਭਰਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿੰਨਾ ਜ਼ਹਿਰ ਇਸ ਗੋਂਡਲ ਨਾਂ ਦੇ ਬੰਦੇ ਨੇ ਫੈਲਾ ਦਿੱਤਾ ਹੈ, ਤੇ ਜੇਕਰ ਤੁਸੀਂ ਉਹਦਾ ਸਾਥ ਦੇ ਰਹੇ ਹੋ ਤੇ ਭਾਈ ਭਾਈਚਾਰਾ ਫਿਰ ਉਧਰ ਵੀ ਕੋਈ ਨਹੀਂ। ਇੱਕ ਗੱਲ ਅਕਸਰ ਕਹੀ ਜਾਂਦੀ ਹੈ ਕਿ ਸੰਤਾਲੀ ਦੇ ਵਿੱਚ ਸਿੱਖਾਂ ਨੇ ਹਿੰਦੂਆਂ ਦੇ ਨਾਲ ਜਾ ਕੇ ਗਲਤੀ ਕੀਤੀ, ਭਈ ਇਹ ਉਹਨਾਂ ਨਾਲ ਚਲੇ ਗਏ ਤੇ ਅੱਜ ਇਹਨਾਂ ਦੀ ਪੱਤ ਰੁਲੀ ਹੋਈ ਹੈ। ਮੈਂ ਅੱਜ ਉਹ ਜੋ ਦੇਖ ਰਿਹਾ ਨਾ, ਜਿੰਨੇ ਲੋਕ ਉਸ ਗੋਂਡਲ ਦਾ ਸਾਥ ਦੇ ਰਹੇ ਆ ਜਾਂ ਫਿਰ ਜਿਵੇਂ ਸਿੱਖ ਧਰਮ ਦੇ ਖਿਲਾਫ ਭੱਦੀ ਸ਼ਬਦਾਵਲੀ ਉਹਨਾਂ ਲੋਕਾਂ ਵੱਲੋਂ ਬੋਲੀ ਜਾ ਰਹੀ ਹੈ। ਤੇ ਮੈਂ ਅੱਜ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਸਿੱਖ ਜੇ ਲਹਿੰਦੇ ਪੰਜਾਬ ਨਾਲ ਵੀ ਚੱਲ ਜਾਂਦੇ ਤਾਂ ਦੁਰਦਸ਼ਾ ਉੱਥੇ ਵੀ ਬੜੀ ਬੁਰੀ ਹੋਣੀ ਸੀ। ਸੋ ਸਿੱਖਾਂ ਦਾ ਨਾ ਉਧਰ ਗੁਜ਼ਾਰਾ ਤੇ ਨਾ ਇੱਧਰ ਗੁਜ਼ਾਰਾ, ਜਿਹੋ ਜਿਹੇ ਹਾਲਾਤ, ਜਿਹੋ ਜਿਹੀ ਨਫ਼ਰਤ ਹੈ ਸਿੱਖਾਂ ਦੇ ਖਿਲਾਫ ਅੱਜ ਦਿਖਾਈ ਜਾ ਰਹੀ ਹੈ। ਸੋ ਬੇਨਤੀ ਕਰਦੇ ਹਾਂ ਸੂਝਵਾਨ ਸਿੱਖ ਜਿਹੜੇ ਉਹ ਜਿਹੜੇ ਲਹਿੰਦੇ ਪੰਜਾਬ ਵੱਲੋਂ ਵੀ ਅੱਗੇ ਆਓ ਭਾਈ, ਤੁਹਾਡਾ ਵੀ ਫਰਜ਼ ਬਣਦਾ ਜ਼ਹਿਰ ਉਗਲਣਾ, ਜ਼ਹਿਰ ਬੋਲਣਾ ਸਾਡੇ ਗੁਰੂਆਂ ਬਾਰੇ, ਸਾਡੇ ਗੁਰੂ ਗ੍ਰੰਥ ਸਾਹਿਬ ਬਾਰੇ ਇਹ ਬੰਦ ਹੋਣਾ ਚਾਹੀਦਾ। ਇਹਦੇ ਨਤੀਜੇ ਜਿਹੜੇ ਹੈਗੇ ਆ ਉਹ ਵਾਕਈ ਭਿਅੰਕਰ ਹੋਣਗੇ, ਜੋ ਮੈਂ ਦੇਖ ਰਿਹਾ, ਜੋ ਜਿੱਥੋਂ ਤੱਕ ਗੱਲ ਜਾ ਚੁੱਕੀ ਹੈ। ਜੀ
ਦਲਜੀਤ ਸਿੰਘ, ਮੈਂ ਜਾਣਨਾ ਚਾਹਾਂਗਾ ਕਿ ਮਸਲਾ ਸ਼ੁਰੂ ਕਿੱਥੋਂ ਹੋਇਆ? ਜੇ ਆਪਾਂ ਦੇਖਦੇ ਜਾ ਰਹੇ ਹਾਂ ਕਿ ਬੀਤੇ ਕੁਝ ਸਾਲਾਂ ਤੋਂ ਕਹਿ ਲਓ ਕਿ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਜੋ ਪੰਜਾਬੀ ਕਲਾਕਾਰ ਨੇ, ਉਹਨਾਂ ਨੇ ਮਿਲ ਕੇ ਫਿਲਮਾਂ ਕੀਤੀਆਂ ਤੇ ਹੁਣ ਤੱਕ ਵੀ ਉਹ ਮਿਲ ਕੇ ਫਿਲਮਾਂ ਬਣਾ ਰਹੇ ਨੇ, ਤੇ ਦੂਜੇ ਪਾਸੇ ਪਾਕਿਸਤਾਨ ਵੱਲੋਂ ਕਹਿ ਲਓ ਕਿ ਨਨਕਾਣਾ ਸਾਹਿਬ ਖੋਲ੍ਹਿਆ ਜਾਂਦਾ ਹੈ ਤੇ ਉਹ ਦੂਜੇ ਪਾਸੇ ਪਾਕਿਸਤਾਨ ਵੱਲੋਂ ਵੀ ਅਜਿਹੇ ਯਤਨ ਹੋ ਰਹੇ ਨੇ। ਪਰ ਜੇ ਆਪਾਂ ਗੱਲ ਕਰੀਏ ਤਾਂ ਇੱਕ ਬੰਦੇ ਦੀ ਗੱਲ ਸੀਮਿਤ ਰਹਿ ਗਈ ਜਾਂ ਇਸ ਦੇ ਨਾਲ ਹੋਰ ਵੀ ਕਈ ਲੋਕ ਸਾਹਮਣੇ ਆ ਗਏ ਨੇ? ਇਹ ਮਸਲਾ ਇੰਨਾ ਵਧਿਆ ਕਿ ਕਿੱਥੋਂ, ਕੀ ਕਾਰਨ ਇਸ ਦੇ ਪਿੱਛੇ ਰਹੇ ਜਿੱਥੋਂ ਇਹਦੀ ਸ਼ੁਰੂਆਤ ਹੋਈ ਹੈ?
ਦੇਖੋ, ਕਾਰਨ ਮੈਂ ਤੁਹਾਨੂੰ ਦੱਸਦਾ। ਅਸਲ ਦੇ ਵਿੱਚ ਟਿਕਟੋਕ ਇੱਕ ਐਸਾ ਖਤਰਨਾਕ ਪਲੇਟਫਾਰਮ ਆ, ਮੈਂ ਖਤਰਨਾਕ ਕਿਉਂ ਸ਼ਬਦ ਵਰਤ ਰਿਹਾ ਕਿ ਜਿਹਦੇ ਉੱਤੇ ਜਿੰਨੀਆਂ ਮਰਜ਼ੀ ਤੁਸੀਂ ਆਪਣੀਆਂ ਆਈਡੀਜ਼ ਬਣਾਈ ਜਾਓ, ਤੁਹਾਨੂੰ ਆਪਣੀ ਸ਼ਕਲ ਦਿਖਾਉਣ ਦੀ ਲੋੜ ਨਹੀਂ, ਤੁਹਾਨੂੰ ਆਪਣੇ ਫੋਨ ਨੰਬਰ ਅਟੈਚ ਕਰਨ ਦੀ ਲੋੜ ਨਹੀਂ, ਤੁਹਾਨੂੰ ਆਪਣੀ ਅਸਲ ਜਿਹੜੀ ਹੈ ਪਹਿਚਾਣ ਦੱਸਣ ਦੀ ਲੋੜ ਨਹੀਂ ਹੈਗੀ। ਸੋ ਹੁਣ ਇੱਕ ਬੰਦਾ ਤੇ ਮੰਨ ਲਓ ਵੀ ਬੈਠਾ ਹੈ, ਜਿਹਦੀ ਮੈਂ ਗੱਲ ਕਰ ਰਿਹਾ, ਗੋਂਡਲ ਨਾਂ ਦਾ ਬੰਦਾ ਜਿਹੜਾ ਜ਼ਹਿਰ ਉਗਲ ਰਿਹਾ, ਪਰ ਉਹਨੂੰ ਪੰਪ ਦੇਣ ਵਾਲੇ ਵਾਕਿਆ ਹੀ ਪਾਕਿਸਤਾਨ ਦੇ ਮੁਸਲਮਾਨ ਨੇ ਜਾਂ ਕੋਈ ਹੋਰ ਹੈ ਜਿਹੜਾ ਉਹਨੂੰ ਪੰਪ ਦੇ ਰਿਹਾ? ਤੇ ਦੂਜੇ ਪਾਸਿਓਂ ਜਦੋਂ ਸਿੱਖ ਜਦੋਂ ਕੁਝ ਕਰਦੇ ਨੇ ਤਾਂ ਉਹਨਾਂ ਨੂੰ ਵੀ ਜਿਹੜਾ ਬਿਨਾਂ ਫੇਸ ਦੇ ਜਿਹੜੀਆਂ ਆਈਡੀਆਂ ਚੱਲ ਰਹੀਆਂ, ਇਧਰੋਂ ਇਹਨਾਂ ਨੂੰ ਵੀ ਪੰਪ ਦਿੰਦੀਆਂ, ਕੀ ਪਤਾ ਤੁਹਾਨੂੰ ਵੀ ਉਹ ਵਾਕਿਆ ਹੀ ਸਿੱਖ ਨੇ। ਸੋ ਮੇਰੇ ਕਹਿਣ ਦਾ ਮਤਲਬ ਵਿਦੇਸ਼ਾਂ ਦੇ ਵਿੱਚ ਮੁਸਲਮਾਨਾਂ ਤੇ ਸਿੱਖਾਂ ਦਾ ਰੌਲਾ ਪਵਾਉਣ ਦੇ ਪਿੱਛੇ ਵੀ ਤਾਕਤਾਂ ਜਿਹੜੀਆਂ ਨੇ, ਹਿਡਨ ਤਾਕਤਾਂ, ਉਹ ਕੰਮ ਕਰ ਰਹੀਆਂ ਤੇ ਉਹ ਚਾਹੁੰਦੇ ਨੇ ਵੀ ਇਸ ਤਰ੍ਹਾਂ ਦਾ ਇੱਕ ਤਾਂ ਉਹ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨਾ ਚਾਹੁੰਦੇ ਆ। ਇੱਕ ਤਾਂ ਦੋਨਾਂ ਕਮਿਊਨਿਟੀਆਂ ਦਾ ਜਿਹੜਾ ਪਿਆਰ ਹੈ ਉਹ ਖਤਮ ਹੋ ਜਾਏਗਾ, ਤੇ ਦੂਸਰੇ ਪਾਸਿਓਂ ਜੇਕਰ ਕੋਈ ਗੱਲ ਕੱਲ੍ਹ ਨੂੰ ਹੋ ਜਾਂਦੀ ਹੈ, ਜੇ ਕੋਈ ਕਤਲ ਹੋ ਜਾਂਦੇ ਨੇ, ਜੇ ਕੋਈ ਵੱਡੇ ਦੰਗੇ ਹੋ ਜਾਂਦੇ ਆ, ਤੇ ਉਹਦੇ ਨਾਲ ਫਿਰ ਪੂਰੀ ਦੁਨੀਆ 'ਚ ਇਹ ਦਿਖਾਇਆ ਜਾ ਸਕਦਾ ਹੈ ਕਿ ਲਓ ਭਈ, ਜੇ ਜਿਹੜੇ ਸਿੱਖਾਂ ਨੂੰ ਤੁਸੀਂ ਸ਼ਾਂਤਮਈ ਦੱਸਦੇ ਹੋ ਤੇ ਆਹ ਵੇਖ ਲਓ ਇਹਨਾਂ ਦਾ ਅਸਲ ਰੂਪ, ਇਹਨਾਂ ਨੇ ਆਹ ਕਰ ਦਿੱਤਾ, ਇਹਨਾਂ ਨੇ ਉਹ ਕਰ ਦਿੱਤਾ। ਸੋ ਇਹ ਕੰਮ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ, ਦੋ ਧਰਮਾਂ ਦੇ ਵਿੱਚ ਫਸਾਦ ਪਵਾਉਣ ਦਾ ਕੰਮ, ਤੇ ਜਿਹੜਾ ਅੱਗੋਂ ਫਿਊਚਰ ਦੀ ਜਿਹੜੀ ਉਹਨਾਂ ਦੀ ਸਟ੍ਰੈਟਜੀ ਹੈਗੀ ਹੈ ਕਿ ਕਿਵੇਂ ਬਦਨਾਮ ਕਰਨਾ ਹੈ ਸਿੱਖ ਕੌਮ ਨੂੰ, ਜਿਨ੍ਹਾਂ ਦੇ ਪਿੱਛੇ ਹੁਣ ਦੁਨੀਆ ਖੜਦੀ ਹੋਈ ਨਜ਼ਰ ਆ ਰਹੀ ਹੈ। ਸੋ ਉਹ ਚਾਹੁੰਦੇ ਨੇ ਵੀ ਇਹਨਾਂ ਦਾ ਜਿਹੜਾ ਆਪਾਂ ਕਹੀਏ ਵੀ ਉਹੋ ਹੀ ਰੂਪ ਜਿਹੜਾ ਪਹਿਲਾਂ ਕਿਸੇ ਵੇਲੇ ਕਨਿਸ਼ਕ ਕਾਂਡ ਵੇਲੇ ਦਿਖਾਇਆ ਗਿਆ ਸੀ ਕਿ ਲਓ ਜੀ ਇਹਨਾਂ ਨੇ ਤਾਂ ਜਹਾਜ਼ ਉਡਾਤਾ ਬੰਬ ਨਾਲ, ਸੋ ਇਹ ਤਾਂ ਇਹ ਸ਼ਾਂਤਮਈ ਨਹੀਂ ਹੈਗੇ, ਇਹ ਤਾਂ ਟੈਰਰਿਸਟ ਲੋਕ ਨੇ। ਸੋ ਇਸ ਤਰ੍ਹਾਂ ਦੀ ਕਾਰਵਾਈ ਮੈਨੂੰ ਲੱਗਦਾ ਕਿ ਪਾਉਣ ਦੀਆਂ ਤਿਆਰੀਆਂ, ਇਸ ਕਰਕੇ ਅੱਗ ਜਿਹੜੀ ਆ ਉਹ ਬੁਝਣ ਨਹੀਂ ਦਿੱਤੀ ਜਾ ਰਹੀ।
ਹਾਂ ਦਲਜੀਤ ਸਿੰਘ, ਰੋਕ ਰਿਹਾ ਮੈਂ। ਆ ਆਪਾਂ ਗੱਲ ਕਰੀਏ ਜੇ ਅਜਿਹੀ ਕਾਰਵਾਈਆਂ ਨਹੀਂ, ਮੈਂ ਤਾਂ ਤੁਹਾਨੂੰ ਪੁੱਛਿਆ ਸਵਾਲ ਉਹ ਕਿ ਕਈ ਵੀਡੀਓ ਜੋ ਤੁਸੀਂ ਵਿਅਕਤੀ ਦਾ ਨਾਮ ਲੈ ਰਹੇ ਹੋ ਉਸ ਵੱਲੋਂ ਪਾਈ ਗਈਆਂ ਨੇ, ਜਿਸ ਵਿੱਚ ਸਿੱਖ ਇਤਿਹਾਸ ਨੂੰ ਵੀ ਉੱਪਰ ਨੀਚੇ ਕੀਤਾ ਗਿਆ, ਆਪਣੇ ਹਿਸਾਬ ਸਿਰ ਜੋ ਪੇਸ਼ ਕੀਤਾ ਗਿਆ।
ਜੀ
ਸਿੱਖ ਇਤਿਹਾਸ ਨੂੰ ਵੀ ਉਹਨਾਂ ਨੇ ਆਪਣੇ ਵੱਲੋਂ ਦਰਸਾਇਆ ਗਿਆ। ਕਈ ਚੀਜ਼ਾਂ ਨੂੰ ਸਿੱਖ ਇਤਿਹਾਸ ਦੱਸੀ ਜਾਂਦੀਆਂ ਨੇ, ਉਹ ਸਾਰੀ ਚੀਜ਼ਾਂ ਨੂੰ ਉਹਨਾਂ ਨੇ ਕਹਿ ਲਓ ਕਿ ਉਹ ਉਸਦੇ ਉਲਟ ਉਹਨਾਂ ਨੇ ਗੱਲਾਂ ਕੀਤੀਆਂ ਨੇ, ਤੇ ਉੱਥੇ ਤੇ ਗੱਲ ਕਿਵੇਂ ਪਹੁੰਚ ਗਈ ਸੀ ਜੋ ਇਸ ਇਤਿਹਾਸ ਨੂੰ ਉਸ ਪਰਸਨ ਵੱਲੋਂ ਚੇਂਜ ਕੀਤਾ ਜਾ ਰਿਹਾ ਹੈ?
ਦੇਖੋ, ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਉਹ ਜਦੋਂ ਤੁਸੀਂ ਆਪਣਾ ਪਰਸਪੈਕਟਿਵ ਪੇਸ਼ ਕਰਨਾ ਨਾ, ਫਿਰ ਉਹਨੂੰ ਤੁਸੀਂ ਆਪਣੇ ਹੱਕ ਦੇ ਵਿੱਚ ਹੀ ਜਿਹੜਾ ਹੈ ਉਹਨੂੰ ਪੇਸ਼ ਕਰਨਾ ਹੁੰਦਾ। ਉਹ ਜਿਹੜਾ ਗੋਂਡਲ ਨਾਂ ਦਾ ਬੰਦਾ, ਉਹ ਤਾਂ ਅਬਦਾਲੀ ਨੂੰ ਆਪਣਾ ਹੀਰੋ ਦੱਸਦਾ, ਉਹ ਤਾਂ ਹੋਰ ਜਿਹੜੇ ਮੁਗਲ ਆਏ ਚੜ੍ਹ ਕੇ ਉਹਨਾਂ ਨੂੰ ਆਪਣਾ ਹੀਰੋ ਦੱਸਦਾ, ਜਦ ਕਿ ਉਹ ਜਿਹੜੇ ਮੁਗਲ ਹੋ ਗਏ, ਅਬਦਾਲੀ ਹੋਰੀ ਹੋ ਗਏ ਜਾਂ ਦੂਜੇ ਤੀਜੇ, ਉਹ ਤਾਂ ਉਸ ਖਿੱਤੇ ਨੂੰ ਲੁੱਟਣ ਆਏ ਸੀ ਤੇ ਉਹਨਾਂ ਨੇ ਵਿੱਚੇ ਹੀ ਉੱਥੋਂ ਦੇ ਮੁਸਲਮਾਨ ਵੀ ਲੁੱਟੇ ਆ, ਸਿੱਖ ਵੀ ਲੁੱਟੇ ਆ ਤੇ ਹਿੰਦੂ ਵੀ ਲੁੱਟੇ ਆ। ਸਾਰਿਆਂ ਦੀਆਂ ਧੀਆਂ ਭੈਣਾਂ ਉਹ ਲੈ ਕੇ ਜਾਂਦੇ ਰਹੇ ਆ। ਪਰ ਉਹ ਦੱਸਦਾ ਕਿ ਇਹ ਸਾਡੇ ਹੀਰੋ ਸੀ ਤੇ ਆਹ ਜਿਹੜੇ ਤੁਸੀਂ ਬੰਦੇ, ਤੁਸੀਂ ਜਿਨ੍ਹਾਂ ਜਿਨ੍ਹਾਂ ਦੀ ਆਪਾਂ ਸਿੱਖ ਗੱਲ ਕਰਦੇ ਜਿਹੜੇ ਭਈ ਇਹਨਾਂ ਯੋਧਿਆਂ ਨੇ ਉਹਨਾਂ ਨੂੰ ਡੱਕਾ ਲਾਇਆ, ਉਹ ਕਹਿੰਦਾ ਵੀ ਇਹ ਸਾਡੇ ਜਿਹੜੇ ਐਂਟੀ ਨੇ, ਇਹਨਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਇਹਨਾਂ ਨੂੰ ਤੇ ਅਸੀਂ ਕੁੱਟਿਆ, ਇਹਨਾਂ ਨੂੰ ਤੇ ਮਾਰਿਆ, ਇਹ ਇਹ ਤਾਂ ਸਾਡੇ ਤਰਲੇ ਕਰਦੇ ਰਹੇ ਆ। ਤੇ ਬਹੁਤ ਸਾਰਾ ਕੁਝ ਹੈ ਜਿਹੜਾ ਉਹ ਚਲਾ ਰਿਹਾ। ਮਤਲਬ ਕਿ ਜਿੱਦਾਂ ਮਰਜ਼ੀ ਪੇਸ਼ ਕਰੀ ਜਾਓ, ਵੀਡੀਓ ਬਣਾਉਣੀ ਹੁੰਦੀ ਹੈ, ਵੀਡੀਓ ਦੇ ਵਿੱਚ ਤੁਸੀਂ ਜੋ ਮਰਜ਼ੀ ਕਹਿ ਦਿਓ ਵੀ ਲਓ ਜੀ ਆਹ ਫੈਕਟ ਤੁਹਾਡਾ ਝੂਠਾ ਹੈ ਤੇ ਆਹ ਮੈਂ ਫੈਕਟ ਤੁਹਾਨੂੰ ਸੱਚਾ ਦੱਸ ਰਿਹਾ। ਸੋ ਇਸੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ ਨਾ, ਮਹਾਰਾਜਾ ਰਣਜੀਤ ਸਿੰਘ ਦਾ ਜੋ ਇੱਕ ਆਪਾਂ ਉਹਨਾਂ ਦੀ ਜੀਵਨੀ ਦੇਖਦੇ ਹਾਂ, ਉਹਨਾਂ ਦੇ ਰਾਜ ਦੀਆਂ ਜਿਹੜੀਆਂ ਗੱਲਾਂ ਬਾਤਾਂ ਸੁਣਦੇ ਹਾਂ, ਅਸੀਂ ਤਾਂ ਇੱਧਰ ਇਹ ਗੱਲ ਕਰਦੇ ਹਾਂ, ਪਰ ਕੁਝ ਨਫ਼ਰਤ ਫੈਲਾਉਣ ਵਾਲੇ ਲੋਕ ਜਿਨ੍ਹਾਂ ਨੇ ਕਿਸੇ ਵੇਲੇ ਪਾਕਿਸਤਾਨ ਦੇ ਵਿੱਚ ਲੱਗਾ ਹੋਇਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਤੋੜਿਆ ਸੀ, ਉਹ ਉਹਨਾਂ ਨੇ ਤਾਂ ਇਹ ਕਿਹਾ ਕਿ ਇਹ ਤਾਂ ਜੀ ਇਹ ਜਿਹੜਾ ਰਾਜਾ ਸੀ ਇਹ ਤਾਂ ਸਾਡਾ ਇਹ ਇਹ ਮੁਸਲਮਾਨਾਂ ਦਾ ਜਿਹੜਾ ਕਾਤਲ ਸੀ, ਇਹ ਤਾਂ ਜੀ ਮੁਸਲਮਾਨਾਂ ਦੀਆਂ ਬੀਬੀਆਂ ਨਾਲ ਇਹਨੇ ਬਹੁਤ ਸਾਰੇ ਵਿਆਹ ਕਰਵਾਏ ਹੋਏ ਸੀ। ਮਤਲਬ ਉਹ ਕਿਤੇ ਨਾ ਕਿਤੇ ਜਿਹੜੇ ਨਫ਼ਰਤ ਫੈਲਾਉਣ ਵਾਲੇ ਲੋਕ ਹੁੰਦੇ ਆ ਨਾ, ਉਹਨਾਂ ਨੇ ਕੁਝ ਆਪਣਾ ਮੈਟਰ ਤਿਆਰ ਕੀਤਾ ਹੁੰਦਾ ਤਾਂ ਕਿ ਅਸੀਂ ਆਪਣੀ ਯੂਥ ਨੂੰ ਇਸ ਤਰੀਕੇ ਦਾ ਮੈਟਰ ਦੇ ਸਕੀਏ, ਸਾਡੀ ਯੂਥ ਵੀ ਜਿਹੜੀ ਹੈ ਫਿਰ ਉਹਨਾਂ ਦਾ ਵਿਰੋਧ ਦੇ ਵਿੱਚ ਇਸੇ ਤਰੀਕੇ ਨਾਲ ਅੱਗੇ ਵੱਧਦੀ ਰਹੇ। ਤਾਂ ਉਹ ਭਾਵੇਂ ਕਿਤਾਬਾਂ ਦੇ ਰੂਪ ਦੇ ਵਿੱਚ ਹੋਏ ਜਾਂ ਫਿਰ ਕੋਈ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਨੇ ਭੜਕਾਉਣਾ ਹੀ ਭੜਕਾਉਣਾ ਵੀ ਹਾਂ ਭਾਈ ਆਹ ਬੰਦਾ ਜੇ ਗਲਤ ਹੈ ਤੇ ਗਲਤ ਹੈ, ਜੇ ਕੋਈ ਸਿੱਖ ਹੈ ਭਾਵੇਂ ਉਹਨੇ ਚੰਗਾ ਕੰਮ ਵੀ ਕੀਤਾ ਤੇ ਨਹੀਂ ਉਹ ਗਲਤ ਹੀ ਗਲਤ ਆ। ਸੋ ਇਸ ਤਰ੍ਹਾਂ ਦਾ ਬਹੁਤ ਕੁਝ ਹੈਗਾ ਜਿਹੜਾ ਉਹ ਫੈਲਾਇਆ ਜਾ ਰਿਹਾ ਜਾਂ ਫੈਲਿਆ ਹੋਇਆ। ਸੋ ਉਹਨੂੰ ਲੈ ਕੇ ਹੀ ਉਹ ਜਿਹੜਾ ਜਰਮਨ ਬੈਠਾ ਹੋਇਆ ਜਿਹੜਾ ਬੰਦਾ, ਉਹ ਇਹੀ ਕੰਮ ਕਰ ਰਿਹਾ, ਮਤਲਬ ਕਿ ਤੁਹਾਡੇ ਤਾਂ ਆਹ ਸੀ, ਤੁਸੀਂ ਤਾਂ ਐਂ ਕੀਤਾ, ਤੁਸੀਂ ਤਾਂ ਤਰਲੇ ਮਾਰਦੇ ਹੁੰਦੇ ਸੀ, ਤੁਹਾਨੂੰ ਤਾਂ ਮੁਸਲਮਾਨਾਂ ਨੇ ਬਚਾਇਆ, ਤੁਹਾਨੂੰ ਤਾਂ ਐਂ ਕੀਤਾ, ਤੁਸੀਂ ਤਾਂ ਅਬਦਾਲੀ ਕੋਲੋਂ ਕੁੱਟ ਖਾਧੀ, ਤੁਸੀਂ ਆਹ ਕੀਤਾ। ਮਤਲਬ ਇਹ ਬਹੁਤ ਕੁਝ ਹੈਗਾ ਜਿਹੜਾ ਉਹ ਕਿਹਾ ਜਾ ਰਿਹਾ, ਹੁਣ ਇੱਕ ਇੱਕ ਗਿਣ ਨਹੀਂ ਸਕਦੇ ਆਪਾਂ।
ਜਿਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਕਹਿ ਲਓ ਕਿ ਜਦੋਂ ਵੀ ਕੋਈ ਇੱਦਾਂ ਦਾ ਮਸਲਾ ਉੱਠਦਾ ਹੈ, ਖਾਸ ਕਰ ਕਹਿ ਲਓ ਕਿ ਸਿੱਖ ਡਾਇਸਪੋਰਾ ਵਿੱਚ ਕੋਈ ਅਜਿਹਾ ਮਸਲਾ ਉਛਲਦਾ ਉਛਲਦਾ ਹੈ, ਪੰਜਾਬ ਤੋਂ ਬਾਹਰ ਜਦ ਵੀ ਕੁਝ ਵੀ ਹੁੰਦਾ ਹੈ, ਤੁਸੀਂ ਸਭ ਤੋਂ ਪਹਿਲਾਂ ਅੱਗੇ ਹੋ ਕੇ ਆਪਣੇ ਵਿਚਾਰ ਦਿੰਦੇ ਹੋ, ਆਪਣੀਆਂ ਕਹਿ ਲਓ ਕਿ ਸਲਾਹ ਦਿੰਦੇ ਹੋ, ਤਾਂ ਜੋ ਕਿਸੇ ਵੱਡੇ ਨੁਕਸਾਨ ਤੋਂ ਪਹਿਲਾਂ ਹੀ ਬਚਿਆ ਜਾ ਸਕੇ। ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਇਹ ਵਿਚਾਰ ਸਾਡੇ ਦਰਸ਼ਕਾਂ ਨੂੰ ਕਾਫੀ ਪਸੰਦ ਆਉਂਦੇ ਹੈ ਤੇ ਦੁਬਾਰਾ ਫੇਰ ਤੁਹਾਡੇ ਨਾਲ ਕਿਸੇ ਹੋਰ ਅਜਿਹੇ ਗੰਭੀਰ ਮੁੱਦੇ ਤੇ ਜੁੜਾਂਗੇ, ਤੁਹਾਡੇ ਵਿਚਾਰ ਲੈਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ thank you ਜੀ।